Can TV Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਸਵਾਗਤ ਹੈ ਤੁਹਾਡਾ ਅੱਜ ਦੇ ਬੁਲੇਟਿਨ ਦੇ ਵਿੱਚ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਹੈਡਲਾਈਨਸ। ਆਲ ਪਾਰਟੀ ਮੀਟਿੰਗ ਮਗਰੋਂ ਬੋਲੇ ਸੀਐਮ ਭਗਵੰਤ ਮਾਨ, ਕਿਹਾ ਸਾਰੀਆਂ ਪਾਰਟੀਆਂ ਨੇ ਹਰਿਆਣਾ ਨੂੰ ਪਾਣੀ ਦੇਣ ਤੋਂ ਕੀਤੀ ਨਿਖੇਧੀ, ਸਾਡੇ ਕੋਲ ਇੱਕ ਬੂੰਦ ਵੀ ਪਾਣੀ ਦੇਣ ਵਾਸਤੇ ਨਹੀਂ। ਤੇਜ਼ ਹਨੇਰੀ ਤੇ ਮੀਂਹ ਨੇ ਕਿਸਾਨਾਂ ਤੇ ਆੜ੍ਹਤੀਆਂ ਦਾ ਕੀਤਾ ਮਾੜਾ ਹਾਲ, ਪਾਣੀ 'ਚ ਤੈਰ ਰਹੀਆਂ ਕਣਕ ਦੀਆਂ ਬੋਰੀਆਂ। ਨਿਹੰਗ ਸਿੰਘਾਂ ਨੇ ਐਸਐਸਪੀ ਦਫ਼ਤਰ ਨੂੰ ਪਾਇਆ ਘੇਰਾ, ਪਾਰਕਿੰਗ ਏਰੀਆ ਨੂੰ ਬਣਾਇਆ ਛਾਉਣੀ। ਪਹਿਲਗਾਮ ਹਮਲੇ ਤੋਂ ਬਾਅਦ ਭਖਿਆ ਭਾਰਤ ਤੇ ਪਾਕਿਸਤਾਨ ਦਾ ਮਾਹੌਲ, ਪਾਕਿਸਤਾਨੀ ਅਦਾਕਾਰ ਇਫਤਖਾਰ ਠਾਕੁਰ ਨੇ ਭਾਰਤ ਨੂੰ ਦਿੱਤੀ ਗਿੱਦੜ ਭਭਕੀ। ਪਰਾਲੀ ਨੂੰ ਲੱਗੀ ਭਿਆਨਕ ਅੱਗ ਨੇ ਲੋਕਾਂ ਨੂੰ ਪਾਈਆਂ ਭਾਜੜਾਂ, ਲੋਕਾਂ ਦੇ ਘਰ ਤੱਕ ਪਹੁੰਚੀਆਂ ਅੱਗ ਦੀਆਂ ਤੇਜ਼ ਲਪਟਾਂ। ਤਾਂ ਵਧਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਦੇ ਵੱਲ। ਪੰਜਾਬ ਤੇ ਹਰਿਆਣਾ ਦੇ ਵਿੱਚ ਇਸ ਵੇਲੇ ਪਾਣੀਆਂ ਦਾ ਮਸਲਾ ਕਾਫੀ ਵੱਡਾ ਰੂਪ ਲੈ ਚੁੱਕਿਆ ਹੈ ਤੇ ਉੱਥੇ ਹੀ ਅੱਜ ਪੰਜਾਬ ਸਰਕਾਰ ਤੇ ਪੰਜਾਬ ਦੇ ਜਿੰਨੇ ਵੀ ਰਾਜਨੀਤਿਕ ਪਾਰਟੀਆਂ ਨੇ, ਉਹ ਸਾਰੇ ਜਿਹੜੇ ਵੱਡੇ ਲੀਡਰਸ ਨੇ, ਉਹਨਾਂ ਦੇ ਵੱਲੋਂ ਆਲ ਪਾਰਟੀ ਮੀਟਿੰਗ ਅੱਜ ਪੰਜਾਬ ਦੇ ਵਿੱਚ ਕੀਤੀ ਜਾਂਦੀ ਹੈ ਤੇ ਇਸ ਦੇ ਵਿਚਾਲੇ ਸਾਰੇ ਪੰਜਾਬ ਦੇ ਜਿਹੜੇ ਵੱਡੇ ਲੀਡਰਸ ਨੇ, ਉਹ ਇਕਜੁੱਟ ਹੁੰਦੇ ਹੋਏ ਵੀ ਦਿਖਾਈ ਦਿੱਤੇ ਨੇ ਤੇ ਸਿਆਸਤ ਤੋਂ ਉੱਠ ਕੇ ਇੱਕ ਆਪਸੀ ਚਰਚਾ ਕਰਦੇ ਹੋਏ ਦਿਖਾਈ ਦਿੰਦੇ ਨੇ, ਕਿਉਂਕਿ ਗੱਲ ਪੰਜਾਬ ਦੀ ਹੈ ਤੇ ਪੰਜਾਬ ਦੀ ਗੱਲ ਹੋਵੇ ਤਾਂ ਸਾਰੇ ਇਕਜੁੱਟ ਹੋ ਕੇ ਗੱਲ ਕਰਦੇ ਨੇ। ਇਹਨਾਂ ਦੇ ਵੱਲੋਂ ਇਹ ਗੱਲ ਵੀ ਕਹੀ ਗਈ ਹੈ। ਤੇ ਉੱਥੇ ਹੀ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਗੱਲ ਕਰੀਏ ਤਾਂ ਹਰਿਆਣਾ ਦੇ ਵੱਲੋਂ ਜੋ ਲਗਾਤਾਰ ਮੰਗ ਕੀਤੀ ਜਾ ਰਹੀ ਹੈ, ਗੱਲ ਕਹੀ ਜਾ ਰਹੀ ਹੈ ਪਾਣੀ ਦਿੱਤਾ ਜਾਵੇ, ਤੇ ਉੱਥੇ ਹੀ ਪੰਜਾਬ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਤੇ ਹੋਰ ਵੀ ਜਿਹੜੇ ਬਾਕੀ ਪਾਰਟੀਆਂ ਨੇ, ਉਹਨਾਂ ਦੇ ਜਿਹੜੇ ਲੀਡਰਸ ਨੇ, ਉਹਨਾਂ ਦੇ ਵੱਲੋਂ ਹਮੇਸ਼ਾ ਹੀ ਇਸ ਦੀ ਨਿਖੇਧੀ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਅੱਜ ਆਲ ਪਾਰਟੀ ਮੀਟਿੰਗ ਦੇ ਵਿੱਚ ਕਈ ਵੱਡੇ ਤੇ ਅਹਿਮ ਫੈਸਲੇ ਲਿੱਤੇ ਗਏ ਤੇ ਉਹਨਾਂ ਦੇ ਵੱਲੋਂ ਦੱਸ ਦਈਏ, ਆਲ ਪਾਰਟੀ ਮੀਟਿੰਗ ਦੇ ਮਗਰੋਂ ਸੀਐਮ ਮਾਨ ਦੇ ਵੱਲੋਂ ਜੋ ਗੱਲ ਕਹੀ ਹੈ, ਸਾਰੀ ਪਾਰਟੀਆਂ ਨੇ ਹਰਿਆਣਾ ਨੂੰ ਵਾਧੂ ਪਾਣੀ ਦੇਣ ਦੀ ਨਿਖੇਧੀ ਕੀਤੀ ਹੈ। ਸਭ ਦਾ ਕਹਿਣਾ ਹੈ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਅਸੀਂ ਪੰਜਾਬ ਦੇ ਨਾਲ ਖੜੇ ਹਾਂ। ਇਹ ਸਮਾਂ ਰਾਜਨੀਤਿਕ ਲਾਹਾ ਲੈਣ ਦਾ ਬਿਲਕੁਲ ਵੀ ਨਹੀਂ ਹੈ। ਤੇ ਉੱਥੇ ਹੀ ਗੱਲ ਕਰੀਏ, ਇਹ ਗੱਲ ਕਹੀ ਗਈ ਹੈ ਕਿ ਮਾਨਤਾਵਾਂ ਦੇ ਆਧਾਰ ਤੇ ਪਹਿਲ ਦੇ ਤੌਰ ਤੇ ਹਰਿਆਣਾ ਨੂੰ 4000 ਕਿਊਸਿਕ ਪਾਣੀ ਜਿਹੜਾ ਹੈ ਦਿੱਤਾ ਜਾ ਚੁੱਕਿਆ ਹੈ। ਪਿਆਰ ਨਾਲ ਭਾਵੇਂ ਤੁਸੀਂ ਸਾਡੀ ਜਾਨ ਵੀ ਮੰਗ ਲਓ, ਪਰ ਪਾਣੀ ਮੰਗਣ ਦਾ ਇਹ ਸਹੀ ਤਰੀਕਾ ਨਹੀਂ ਹੈ। ਸੋ ਜਿਸ ਤਰ੍ਹਾਂ ਹਰਿਆਣਾ ਦੇ ਵੱਲੋਂ ਚਰਚਾਵਾਂ, ਗੱਲਾਂ ਕੀਤੀਆਂ ਜਾ ਰਹੀਆਂ ਨੇ, ਉਸ ਤੇ ਇੱਕ ਜਵਾਬ ਦਿੰਦੇ ਹੋਏ ਸੀਐਮ ਭਗਵੰਤ ਮਾਨ ਹੁਣੀ ਤੇ ਸਾਰੇ ਜਿਹੜੇ ਪਾਰਟੀਆਂ ਦੇ ਨੁਮਾਇੰਦੇ ਨੇ, ਉਹਨਾਂ ਦੇ ਵੱਲੋਂ ਜੋ ਆਪਣੀ ਗੱਲ ਰੱਖੀ ਗਈ, ਤੇ ਉੱਥੇ ਹੀ ਸੁਨੀਲ ਜਾਖੜ ਕਹਿੰਦੇ ਹੋਏ ਦਿਖਾਈ ਦਿੱਤੇ ਨੇ, ਪੰਜਾਬੀ ਕਦੇ ਧੱਕਾ ਬਰਦਾਸ਼ਤ ਨਹੀਂ ਕਰਦੇ, ਪਿਆਰ ਨਾਲ ਸਾਡੇ ਤੋਂ ਜੋ ਮਰਜ਼ੀ ਲੈ ਲਵੋ, ਪਰ ਧੱਕਾ ਨਹੀਂ ਸਹਾਂਗੇ, ਸਾਡੇ ਕੋਲ ਕਿਸੇ ਨੂੰ ਵੀ ਇੱਕ ਬੂੰਦ ਪਾਣੀ ਦੇਣ ਵਾਸਤੇ ਨਹੀਂ ਹੈ। ਸੋ ਲਗਾਤਾਰ ਇਸ ਨੂੰ ਲੈ ਕੇ ਹੁਣ ਕਾਫੀ ਜ਼ਿਆਦਾ ਰਾਜਨੀਤੀ, ਕਾਫੀ ਜ਼ਿਆਦਾ ਚਰਚਾਵਾਂ ਹੋ ਗਈਆਂ ਨੇ ਤੇ ਪਾਣੀ ਦਾ ਮਸਲਾ ਪਾਰਟੀਆਂ ਦਾ ਬਿਲਕੁਲ ਵੀ ਨਹੀਂ ਹੈ। ਇਹ ਬਲਵਿੰਦਰ ਸਿੰਘ ਭੁੰਦੜ ਬੋਲਦੇ ਹੋਏ ਦਿਖਾਈ ਦਿੱਤੇ। ਪਾਣੀ ਦਾ ਮਸਲਾ ਜੋ ਹੈ ਇਹ ਪਾਰਟੀਆਂ ਦਾ ਨਹੀਂ ਹੈ, ਪੰਜਾਬ ਦੀ ਜ਼ਿੰਦਗੀ ਤੇ ਮੌਤ ਦਾ ਸਵਾਲ ਹੈ। ਸਾਡਾ ਪਾਰਟੀਆਂ ਦੇ ਨਾਲ ਆਪਸ ਦੇ ਵਿੱਚ ਮਤਭੇਦ ਹੋਣ, ਪਰ ਪਾਣੀ ਨੂੰ ਲੈ ਕੇ, ਪੰਜਾਬ ਨੂੰ ਲੈ ਕੇ ਜਦੋਂ ਗੱਲ ਹੁੰਦੀ ਹੈ, ਅਸੀਂ ਸਾਰੇ ਇਕਜੁੱਟ ਹਾਂ। ਸਾਡੀ ਇਹ ਜ਼ਿੱਦ ਕਹਿ ਲਓ, ਚਾਹੇ ਜੋ ਮਰਜ਼ੀ ਕਹਿ ਲਓ, ਪਰ ਅਸੀਂ ਤਰੀਕੇ ਦੇ ਨਾਲ ਜੋ ਮੰਗੋਗੇ ਦਵਾਂਗੇ, ਪਰ ਇਸ ਤਰੀਕੇ ਦੇ ਨਾਲ ਅਸੀਂ ਕੁਝ ਵੀ ਨਹੀਂ ਦਵਾਂਗੇ। ਜਿਸ ਨੂੰ ਲੈ ਕੇ ਹੁਣ ਲਗਾਤਾਰ ਹਰਿਆਣਾ ਨੂੰ ਇੱਕ ਜਦੋਂ ਇਹ ਸਾਰੇ ਪੰਜਾਬ ਦੇ ਲੀਡਰਸ ਇਕੱਠੇ ਹੋ ਜਾਂਦੇ ਨੇ, ਇੱਕ ਬਹੁਤ ਹੀ ਵੱਡਾ ਇੱਕ ਸਪੋਰਟ ਹੋ ਜਾਂਦਾ ਹੈ। ਤਾਂ ਸਿਰਫ ਪੰਜਾਬ ਸਰਕਾਰ ਤੇ ਹੀ ਨਹੀਂ, ਸਾਰੇ ਹੀ ਪੰਜਾਬੀ, ਸਾਰੇ ਹੀ ਪੰਜਾਬ ਦੇ ਲੀਡਰ ਜਦੋਂ ਅੱਜ ਹੁਣ ਇਕੱਠੇ ਹੁੰਦੇ ਹੋਏ ਦਿਖਾਈ ਦਿੱਤੇ ਨੇ, ਅੱਗੇ ਇਸ ਦਾ ਕੀ ਸਿੱਟਾ ਨਿਕਲੇਗਾ? ਕਿਉਂਕਿ ਲਗਾਤਾਰ ਜਿੱਥੇ ਦੇਖਿਆ ਗਿਆ ਕਿ ਪੰਜਾਬ ਨੂੰ ਪਾਣੀ ਦੇਣ ਦੇ ਲਈ ਕਿਹਾ ਗਿਆ ਹੈ ਬੀਬੀਐਮਬੀ ਦੇ ਵੱਲੋਂ, ਕਿਉਂਕਿ 8500 ਕਿਊਸਿਕ ਪਾਣੀ ਦੀ ਮੰਗ ਕੀਤੀ ਗਈ, ਤਾਂ ਉੱਥੇ ਹੀ ਸਾਰੇ ਜਦੋਂ ਇਕੱਠੇ ਹੁੰਦੇ ਨੇ, ਇਹਨਾਂ ਨੇ ਕਿਹਾ ਹੈ ਕਿ ਇਹਨਾਂ ਨੂੰ 4000 ਕਿਊਸਿਕ ਪਾਣੀ ਪਹਿਲਾਂ ਹੀ ਦੇ ਚੁੱਕੇ ਹਾਂ, ਜਿੰਨਾ ਦੇਣਾ ਹੁੰਦਾ ਹੈ ਅਸੀਂ ਪਹਿਲ ਦੇ ਆਧਾਰ ਤੇ, ਪਰ ਹੁਣ ਪੰਜਾਬ ਦੇ ਕੋਲ ਇਸ ਦੀ ਇੱਕ ਬੂੰਦ ਵੀ ਨਹੀਂ ਹੈ ਪਾਣੀ ਦੀ ਕਿ ਹੁਣ ਇਹਨਾਂ ਨੂੰ ਅਸੀਂ ਪਾਣੀ ਦਈਏ, ਕਿਉਂਕਿ ਲਗਾਤਾਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਜ਼ਾਹਿਰ ਜਿਹੀ ਗੱਲ ਹੈ, ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ, ਜਿੱਥੇ ਜ਼ਿਆਦਾਤਰ ਕਿਸਾਨੀ ਜਿਹੜੀ ਹੈ, ਲੋਕ ਜਿਹੜੇ ਕਿਸਾਨ ਇਸੇ ਤੇ ਟਿਕੇ ਹੋਏ ਨੇ, ਪੰਜਾਬ ਇਸੇ ਖੇਤੀ ਤੇ ਟਿਕਿਆ ਹੋਇਆ। ਪਰ ਜੇਕਰ ਇਹੋ ਜਿਹੀ ਕੁਝ ਹੁੰਦਾ ਹੈ, ਪਾਣੀ ਦੇਣਾ ਪੈਂਦਾ, ਤਾਂ ਪੰਜਾਬ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਅੱਗੇ ਆਉਣ ਵਾਲੀਆਂ ਫਸਲਾਂ ਦੇ ਵਿੱਚ। ਸੋ ਹੁਣ ਜੋ ਇਹ ਪੰਜਾਬ ਦੇ ਸਾਰੇ ਲੀਡਰਸ ਇਕੱਠੇ ਹੋਏ ਨੇ, ਅੱਗੇ ਚੱਲ ਕੇ ਕੀ ਫੈਸਲੇ ਅੱਗੇ ਲਏ ਜਾਣਗੇ ਤੇ ਪੰਜਾਬ ਦੇ ਵਿੱਚ ਜਦੋਂ ਇਹ ਇਕਜੁੱਟਤਾ ਦੇਖੀ ਗਈ ਹੈ ਕਿ ਪਾਣੀ ਦਿੰਦੇ ਨੇ ਜਾਂ ਨਹੀਂ, ਇਸ ਤੇ ਹੁਣ ਸਾਰਿਆਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਜਲੰਧਰ ਦੀ ਗੱਲ ਕਰੀਏ ਹੁਣ ਅੱਗੇ, ਤੇ ਜਲੰਧਰ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਕਿੰਜ ਨਿਹੰਗ ਸਿੰਘਾਂ ਦੇ ਵੱਲੋਂ ਐਸਐਸਪੀ ਦਫ਼ਤਰ ਨੂੰ ਘੇਰਾ ਪਾ ਲਿੱਤਾ ਗਿਆ। ਆਪਣੀਆਂ ਮੰਗਾਂ ਨੂੰ ਲੈ ਕੇ ਘੇਰਾ ਪਾ ਲਿੱਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੀ ਗੱਲ ਨਹੀਂ ਸੁਣੀ ਜਾ ਰਹੀ। ਇੱਕ ਐਫਆਈਆਰ ਦਰਜ ਹੋਈ ਸੀ, ਜਿਸ ਦੇ ਬਾਬਤ ਗੱਲਬਾਤ ਕਰਨ ਲਈ ਨਿਹੰਗ ਸਿੰਘ ਉੱਥੇ ਪਹੁੰਚੇ ਸੀਗੇ, ਪਰ ਉਸ ਤੋਂ ਬਾਅਦ ਐਸਐਸਪੀ ਦੇ ਵੱਲੋਂ ਗੱਲਬਾਤ ਨਹੀਂ ਕੀਤੀ ਗਈ ਤੇ ਆਪਣਾ ਜਿਹੜਾ ਦਰਵਾਜ਼ਾ ਉਹ ਬੰਦ ਕਰ ਲਿੱਤਾ ਗਿਆ, ਜਿਸ ਤੋਂ ਬਾਅਦ ਇਸ ਨੂੰ ਲੈ ਕੇ ਕਾਫੀ ਜ਼ਿਆਦਾ ਇਸ ਵੇਲੇ ਬਵਾਲ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਇਸ ਦੇ ਬਾਬਤ ਹੁਣ ਵਧੇਰੀ ਜਾਣਕਾਰੀ ਵੀ ਅਸੀਂ ਆਪਣੇ ਸਾਥੀ ਤੋਂ ਲਵਾਂਗੇ। ਤਾਂ ਸਾਡੇ ਨਾਲ ਇਸ ਤੇ ਵਧੇਰੀ ਜਾਣਕਾਰੀ ਦੇਣ ਲਈ ਜੁੜ ਚੁੱਕੇ ਨੇ ਜਲੰਧਰ ਤੋਂ ਰਾਜੂ ਗੁਪਤਾ ਜੀ। ਤਾਂ ਰਾਜੂ ਗੁਪਤਾ ਜੀ, ਕੀ ਕਹਿਣਾ ਹੈ, ਜੋ ਨਿਹੰਗਾਂ ਦੇ ਵੱਲੋਂ ਹੁਣ ਦਫ਼ਤਰ ਨੂੰ, ਐਸਐਸਪੀ ਦਫ਼ਤਰ ਨੂੰ ਘੇਰਾ ਪਾਇਆ ਗਿਆ ਤੇ ਕੀ ਕਾਰਨ ਹੈ?
ਬਿਲਕੁਲ, ਅੱਜ ਜਿਹੜਾ ਹੈਗਾ ਹੈ ਉਹ ਤਕਰੀਬਨ 12 ਵਜੇ ਨਿਹੰਗ ਸਿੰਘਾਂ ਵੱਲੋਂ ਜਲੰਧਰ ਐਸਐਸਪੀ ਦਿਹਾਤੀ ਦੇ ਦਫ਼ਤਰ ਨੂੰ ਜਿਹੜਾ ਹੈਗਾ ਹੈ ਉਹ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਘੋੜੇ ਤੱਕ ਜਿਹੜੇ ਨੇ ਉਹ ਲਿਆ ਕੇ ਐਸਐਸਪੀ ਦੇ ਦਫ਼ਤਰ ਦੇ ਬਾਹਰ ਜਿਹੜਾ ਹੈ ਉਹ ਬੰਨ੍ਹ ਦਿੱਤੇ ਗਏ। ਉਸ ਤੋਂ ਬਾਅਦ ਉੱਥੇ ਹੀ ਬਹਿ ਕੇ ਉਹਨਾਂ ਵੱਲੋਂ ਰਗੜਾ ਵੀ ਲਗਾਇਆ ਜਾ ਰਿਹਾ ਸੀਗਾ। ਮਾਹੌਲ ਕਾਫੀ ਭਖ ਗਿਆ ਸੀਗਾ, ਕਿਉਂਕਿ ਜੋ ਕੁਝ ਹੁਣ ਤੱਕ ਮਿਲੀ ਜਾਣਕਾਰੀ ਦੇ ਮੁਤਾਬਕ ਦੱਸਿਆ ਗਿਆ ਹੈਗਾ ਹੈ ਕਿ ਇਸ ਜਗ੍ਹਾ ਦੇ ਵਿੱਚ ਜਿਹੜਾ ਹੈਗਾ ਹੈ ਉਹ ਨਿਹੰਗ ਸਿੰਘ ਦੇ ਉੱਪਰ ਨਜਾਇਜ਼ ਜਿਹੜਾ ਹੈ ਉਹ ਪਰਚਾ ਹੋਇਆ ਹੈਗਾ। ਲਗਾਤਾਰ ਕਈ ਸਵਾਲ ਜਿਹੜੇ ਨੇ ਉੱਠ ਰਹੇ ਸੀਗੇ। ਉਸ ਵਿਚਕਾਰ ਪੂਰੀ ਜਾਣਕਾਰੀ ਜਦੋਂ ਮਿਲਦੀ ਹੈ ਤੇ ਉਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਜਿਹੜੇ ਬਾਬਾ ਹਰੀ ਸਿੰਘ ਦਸ਼ਮੇਸ਼ ਤਰਨਾ ਦਲ ਦੁਆਬਾ ਛਾਉਣੀ ਨਿਹੰਗ ਸਿੰਘ ਹੈਗੇ ਨੇ ਜਿਹੜੇ, ਜੋ ਕਿ ਕਲਿਆਣਪੁਰ ਦੇ ਵਿੱਚ ਜਿਨ੍ਹਾਂ ਦੀ ਛਾਉਣੀ ਹੈਗੀ ਹੈ, ਉਹਨਾਂ ਦੇ ਉੱਪਰ ਜਿਹੜਾ ਹੈਗਾ ਏ ਬਿਨਾਂ ਕਿਸੇ ਗੱਲ ਤੋਂ FIR ਜਿਹੜੀ ਹੈ ਉਹ ਦਰਜ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਨਿਹੰਗ ਸਿੰਘਾਂ ਦੇ ਵਿੱਚ ਕਾਫੀ ਰੋਸ ਜਿਹੜਾ ਹੈ ਉਹ ਜ਼ਾਹਰ ਹੁੰਦਾ ਹੈ। ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਪਹਿਲਾਂ ਜਿਹੜਾ ਹੈਗਾ ਹੈ ਉਹ ਪੁਲਿਸ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਪਰ ਪੁਲਿਸ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਹੱਥ ਪੱਲਾ ਨਹੀਂ ਫੜਾਇਆ ਜਾਂਦਾ ਹੈ। ਤੇ ਜਿਸ ਤੋਂ ਬਾਅਦ ਅੱਕ ਕੇ ਨਿਹੰਗ ਸਿੰਘਾਂ ਵੱਲੋਂ ਜਿਹੜਾ ਹੈਗਾ ਹੈ ਉਹ ਜਲੰਧਰ ਦਿਹਾਤ ਪੁਲਿਸ ਦੇ ਵਿੱਚ ਆ ਕੇ ਜਿਹੜਾ ਹੈ ਉਹ ਘਿਰਾਓ ਕੀਤਾ ਜਾਂਦਾ ਹੈ। ਹੁਣ ਪੂਰੇ ਮਾਮਲੇ ਦੀ ਜਾਣਕਾਰੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵਾਂ ਕਿ ਬੀਤੇ ਕੁਝ ਦਿਨ ਪਹਿਲਾਂ ਇੱਕ ਸੜਕ ਹਾਦਸਾ ਹੋਇਆ ਸੀਗਾ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਸੀਗੀ। ਲੋਕਾਂ ਨੂੰ ਲੱਗਦਾ ਸੀਗਾ ਕਿ ਉਹ ਸੜਕ ਹਾਦਸਾ ਹੋਇਆ, ਜਿਸ ਕਾਰਨ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਵੀ ਉਸ ਨੂੰ ਜਿਹੜਾ ਹੈਗਾ ਸੜਕ ਹਾਦਸਾ ਹੀ ਦੱਸਿਆ ਗਿਆ ਤੇ ਡੈਥ ਸਰਟੀਫਿਕੇਟ ਵੀ ਜਿਹੜਾ ਹੈ ਉਹ ਬਣਾਇਆ ਗਿਆ। ਪਰ ਬਾਅਦ ਦੇ ਵਿੱਚ ਜਦੋਂ ਜੋ ਮੌਜੂਦਾ ਆਈ ਵਿਟਨੈਸ ਸੀਗਾ, ਉਸ ਵੱਲੋਂ ਜਦੋਂ ਬਿਆਨ ਦਰਜ ਕਰਾਇਆ ਗਿਆ ਤਾਂ ਉਸਨੇ ਦੱਸਿਆ ਕਿ ਕੁਝ ਲੋਕ ਜਿਹੜੇ ਨੇ ਉਹ ਆਏ ਸੀਗੇ, ਜਿਨ੍ਹਾਂ ਵੱਲੋਂ ਇਸ ਨੌਜਵਾਨ ਦੀ ਜਿਹੜੀ ਹੈ ਉਹ ਮਾਰ ਕੁਟਾਈ ਕੀਤੀ ਗਈ ਤੇ ਜਿਸ ਤੋਂ ਬਾਅਦ ਉਸ ਨੌਜਵਾਨ ਨੂੰ ਜਿਹੜਾ ਹੈਗਾ ਹੈ ਉਸ ਦੀ ਮੌਤ ਜਿਹੜੀ ਹੈ ਉਹ ਹੋ ਗਈ ਤੇ ਉਸ ਤੋਂ ਬਾਅਦ ਉਹਨੂੰ ਗ੍ਰਿਲ ਦੇ ਪਿੱਛੇ ਜਿਹੜਾ ਹੈ ਉਹ ਸੁੱਟ ਦਿੱਤਾ ਗਿਆ, ਜਿਸ ਨੂੰ ਲੈ ਕੇ ਨਿਹੰਗ ਸਿੰਘਾਂ ਵੱਲੋਂ ਜਿਹੜਾ ਹੈ ਉਹ ਸਮਰਥਨ ਕੀਤਾ ਗਿਆ ਪਰਿਵਾਰ ਦਾ ਅਤੇ ਜਿਨ੍ਹਾਂ ਵੱਲੋਂ ਇਹ ਚੀਜ਼ਾਂ ਕਰਵਾਈਆਂ ਗਈਆਂ, ਉਹਨਾਂ ਦੇ ਖਿਲਾਫ FIR ਜਿਹੜੀ ਹੈ ਉਹ ਦਰਜ ਕਰਾਈ ਗਈ। ਤਾਂ ਜਦੋਂ FIR ਦਰਜ ਹੋਈ ਤੇ ਉਸ ਤੋਂ ਬਾਅਦ ਜਿਹੜੀਆਂ ਨੇ ਉਹ ਜਿਨ੍ਹਾਂ ਦੇ ਉੱਪਰ FIR ਦਰਜ ਹੋਈ, ਜੋ ਕਿ ਕਲਿਆਣਪੁਰ ਦੇ ਰਹਿਣ ਵਾਲੇ ਨੇ, ਸਰਪੰਚ ਨੇ, ਉਹਨਾਂ ਉੱਪਰ FIR ਦਰਜ ਹੁੰਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਉਹ ਸਰਪੰਚ ਵੱਲੋਂ ਜਿਹੜਾ ਹੈ ਬਦਲਾ ਲੈਣ ਦੇ ਲਈ ਜਿਹੜੇ ਨਿਹੰਗ ਸਿੰਘ ਨੇ, ਬਾਬਾ ਹਰੀ ਸਿੰਘ, ਉਹਨਾਂ ਦੇ ਉੱਪਰ ਜਿਹੜਾ ਹੈ ਉਹ ਪਰਚੇ ਨੂੰ ਜਿਹੜਾ ਹੈ ਉਹ ਕਰਾਇਆ ਜਾਂਦਾ ਹੈ, ਝੂਠਾ ਕੇਸ ਜਿਹੜਾ ਉਹਨਾਂ ਉੱਪਰ ਬਣਵਾਇਆ ਜਾਂਦਾ ਹੈ। ਜਿਸ ਤੋਂ ਬਾਅਦ ਨਿਹੰਗ ਸਿੰਘ ਜਿਹੜੇ ਨੇ ਉਹ ਗੁੱਸੇ ਦੇ ਵਿੱਚ ਹੁੰਦੇ ਨੇ, ਉਹਨਾਂ ਦੇ ਅੰਦਰ ਕਾਫੀ ਸਵਾਲ ਹੁੰਦੇ ਨੇ ਕਿ ਬਈ ਇੱਕ ਸਵਾਲ ਨਿਹੰਗ ਸਿੰਘਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਹਰੀ ਸਿੰਘ ਜੋ ਕਿ ਬਾਬਾ ਨੇ, ਛਾਉਣੀ ਦੇ ਜਥੇਦਾਰ ਨੇ, ਉਹ ਜਦ ਜਲੰਧਰ ਦੇ ਵਿੱਚ ਸੀਗੇ ਨਹੀਂ ਤਾਂ ਉਹਨਾਂ ਦੇ ਉੱਪਰ FIR ਕਿਵੇਂ ਹੋ ਗਈ? ਕਿਉਂਕਿ ਜਿਸ ਵੇਲੇ FIR ਹੋਈ ਹੈਗੀ, ਉਸ ਵੇਲੇ ਬਾਬਾ ਜਿਹੜੇ ਨੇ ਉਹ ਜਿਹੜਾ ਹੈਗਾ ਹੈ ਉਹ ਕਿਸੇ ਹੋਰ ਥਾਂ ਦੇ ਉੱਪਰ ਗਏ ਸੀਗੇ, ਕੂਚ ਦੇ ਲਈ ਗਏ ਹੋਏ ਸੀਗੇ, ਤਾਂ ਉਹਨਾਂ ਦੇ ਉੱਪਰ ਜਿਹੜਾ ਹੈਗਾ ਉਹ FIR ਕਿਵੇਂ ਹੋ ਗਈ? ਉਹ ਚੀਜ਼ਾਂ ਨੂੰ ਦੇਖਦੇ ਹੋਏ, ਸਵਾਲਾਂ ਨੂੰ ਦੇਖਦੇ ਹੋਏ ਜਿਹੜਾ ਹੈ ਉਹ ਨਿਹੰਗ ਸਿੰਘ ਅੱਜ ਜਲੰਧਰ SSP ਦਫ਼ਤਰ ਪਹੁੰਚੇ ਹੋਏ ਸੀ, ਜਿੱਥੇ ਉਹਨਾਂ ਨੇ SSP ਦਫ਼ਤਰ ਨੂੰ ਛਾਉਣੀ ਬਣਾਇਆ ਹੋਇਆ ਸੀ।
ਬਿਲਕੁਲ, ਧੰਨਵਾਦ ਰਾਜੂ ਜੀ ਸਾਡੇ ਨਾਲ ਸਾਰੀ ਜਾਣਕਾਰੀ ਸਾਂਝਾ ਕਰਨ ਲਈ। ਸੋ ਲਗਾਤਾਰ ਜਿੱਥੇ ਵੇਖਿਆ ਜਾ ਰਿਹਾ ਹੈ ਕਿ ਜਦੋਂ ਜਾਅਲੀ ਪਰਚਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਸਾਰੇ ਨਿਹੰਗ ਸਿੰਘ ਉੱਥੇ ਪਹੁੰਚਦੇ ਨੇ, ਇੱਕ ਛਾਵਨੀ ਦੇ ਵਿੱਚ ਤਬਦੀਲ ਕਰ ਦਿੰਦੇ ਨੇ। ਇਹ ਤਾਂ ਸੀ ਸਾਡੇ ਜਦੋਂ ਪੱਤਰਕਾਰ ਉੱਥੇ ਪਹੁੰਚਦੇ ਨੇ, ਉਹਨਾਂ ਨੇ ਗੱਲਬਾਤ ਕੀਤੀ, ਕੀ ਕੁਝ ਕਿਹਾ ਉਹਨਾਂ ਨੇ, ਪਰ ਨਿਹੰਗ ਸਿੰਘਾਂ ਦੇ ਵੱਲੋਂ ਆਪਣੇ ਮੂੰਹੋਂ ਕੀ ਕੁਝ ਕਿਹਾ, ਤੁਹਾਨੂੰ ਇਹ ਜਾਣਕਾਰੀ ਵੀ ਦੇ ਦਿੰਦੇ ਹਾਂ।
ਬੀਤੇ ਦਿਨ ਹੀ ਦੇਖਿਆ ਗਿਆ ਪੰਜਾਬ ਦੇ ਵਿੱਚ ਕਈ ਥਾਵਾਂ ਤੇ, ਪੰਜਾਬ ਦੇ ਕਈ ਥਾਵਾਂ ਤੇ ਮੀਂਹ ਪੈਂਦਾ ਹੈ, ਤੇਜ਼ ਹਵਾਵਾਂ ਚੱਲਦੀਆਂ ਨੇ, ਕਿਤੇ ਨਾ ਕਿਤੇ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲਦੀ ਹੈ, ਪਰ ਉੱਥੇ ਹੀ ਦੂਸਰੇ ਪਾਸੇ ਗੱਲ ਕਰੀਏ, ਇਹ ਰਾਹਤ ਕਿਸਾਨਾਂ ਤੇ ਆੜਤੀਆਂ ਦੇ ਲਈ ਮੁਸੀਬਤ ਬਣ ਕੇ ਟੁੱਟੀ ਹੈ। ਜੀ ਹਾਂ, ਬਿਲਕੁਲ, ਕਿਸਾਨਾਂ ਤੇ ਆੜਤੀਆਂ ਨੂੰ ਕਾਫੀ ਨੁਕਸਾਨ ਹੋਇਆ ਹੈ, ਕਾਫੀ ਪਰੇਸ਼ਾਨੀ ਹੋਈ ਹੈ, ਕਿਉਂਕਿ ਜੋ ਗੇਹੂੰ ਦੀ, ਕਣਕ ਦੀ ਫਸਲ ਹੈ, ਉਹ ਕੱਟ ਕੇ ਮੰਡੀਆਂ 'ਚ ਪਹੁੰਚੀ ਹੋਈ ਹੈ, ਜਿਸ ਕਰਕੇ ਬੀਤੇ ਰਾਤ ਹੋਈ ਇਸ ਤੇਜ਼ ਬਾਰਿਸ਼ ਨੇ ਜੋ ਹੈ ਲੋਕਾਂ ਦਾ, ਕਿਸਾਨਾਂ ਦਾ ਤੇ ਆੜਤੀਆਂ ਦਾ ਕਾਫੀ ਨੁਕਸਾਨ ਕਰਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਉਹਨਾਂ ਦੀਆਂ। ਦੇਖੋਗੇ ਤੁਸੀਂ ਕਿਸਾਨਾਂ ਦੀਆਂ ਕਣਕ ਦੀਆਂ ਬੋਰੀਆਂ ਜਿਹੜੀਆਂ ਨੇ ਉਹ ਪਾਣੀ ਦੇ ਵਿੱਚ ਤੈਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ ਤੇ ਇੰਨੇ ਸਮੇਂ ਦੀ ਮਿਹਨਤ ਕਿਸਾਨਾਂ ਦੀ ਤੇ ਆੜਤੀਆਂ ਦੀ, ਕਾਫੀ ਦੇਖਿਆ ਜਾ ਰਿਹਾ ਨੁਕਸਾਨ ਹੋਇਆ ਹੈ ਇਸ ਨੂੰ। ਤੇ ਗੱਲਬਾਤ ਕਰਦੇ ਹੋਏ ਉੱਥੇ ਮੌਜੂਦ ਆੜਤੀਆਂ ਦੇ ਵੱਲੋਂ ਤੇ ਕਿਸਾਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਇੱਕ ਵਾਰ ਤੁਸੀਂ ਉਹ ਸੁਣ ਲਓ।
ਦੇਖੋ, ਜਿੱਦਾਂ ਵਾ ਸੀਜ਼ਨ ਤੋਂ ਪਹਿਲਾਂ ਜਿੱਦਾਂ ਪੰਜਾਬ ਮੰਡੀ ਬੋਰਡ ਦੀਆਂ ਹਦਾਇਤਾਂ ਸੀਗੀਆਂ, ਅਸੀਂ ਸਫਾਈ, ਪਾਣੀ, ਬਿਜਲੀ ਦੇ ਜਿਹੜੇ ਮੁਕੰਮਲ ਪ੍ਰਬੰਧ ਜਿਹੜੇ ਉਹ ਕਰ ਲਏ ਗਏ ਸੀਗੇ ਤੇ ਇਸ ਵੇਲੇ ਮੰਡੀ ਦੇ ਵਿੱਚ ਪਿਛਲੇ ਸਾਲ ਦੇ ਮੁਕਾਬਲੇ 80 ਤੋਂ 85% ਜਿਹੜੀ ਆਮਦ ਆ ਚੁੱਕੀ ਆ। ਬਾਰਿਸ਼ ਦੇ ਜਿਹੜਾ ਮੌਸਮ ਨੂੰ ਮੁੱਖ ਰੱਖਦੇ ਹੋਏ ਅਸੀਂ ਸਾਰੇ ਆੜ੍ਹਤੀਆਂ ਨੂੰ ਹਦਾਇਤ ਕਰ ਦਿੱਤੀ ਗਈ ਆ ਵੀ ਕਿਸੇ ਵੀ ਜ਼ਿਮੀਂਦਾਰ ਦੀ ਫਸਲ ਜੇ ਮੰਡੀ 'ਚ ਆਉਂਦੀ ਆ, ਉਹਦਾ ਕਿਸੇ ਕਿਸਮ ਦਾ ਬਾਰਿਸ਼ ਕਰਕੇ ਜਿਹੜਾ ਨੁਕਸਾਨ ਨਹੀਂ ਹੋਣਾ ਚਾਹੀਦਾ ਤੇ ਜਿਹੜਾ ਮਾਲ ਭਰਿਆ ਵੀ ਆ, ਉਹਨੂੰ ਪ੍ਰੋਪਰਲੀ ਜਿਹੜਾ ਹੈਗਾ ਕਵਰ ਕਰਕੇ ਰੱਖਿਆ ਜਾਵੇ। नहीं, ऐसे अभी तक तो हमारे पास कोई ऐसी शिकायत आई नहीं भी पानी के कारण कोई फसल ख़राब हुई हो। अगर हम एक बार विजिट कर लेते हैं, देख लेते हैं, अगर ऐसा कुछ हुआ तो जो कंसर्न होगा उस पर हम जो डिपार्टमेंटल एक्शन होगा वो लेंगे उस पर। जैसे तरपाल वगैरह का अरेंजमेंट आढ़ती ने अपने लेवल पर करना होता है, हमने उसको प्रॉपर इंस्ट्रक्शन दी हुई है कि तरपाल वगैरह कवर करके रखें अपनी स्टॉक पर।
समय समय पर चेकिंग भी इसकी की जा रही है?
हाँ जी, बिल्कुल बिल्कुल।
आज सुबह चेकिंग की, कैसे हालात हैं मंडी?
नहीं, ठीक है, मंडियों में ऐसा कुछ नहीं देखने को मिला कि मतलब फसल का बारिश करके नुकसान हुआ हो किसी तरह का। बस अब तो ये है, अब तो सीज़न की समाप्ति है, बस थोड़े दिनों तक लिफ्टिंग ਜਿਹੜੀ मुकम्मल हो जाएगी। इस वीक में जो प्रोक्योरमेंट का जो टारगेट है वो पूरा हो जाएगा। काफ़ी अच्छा सीज़न गया इस बार, क्रॉप भी काफ़ी अच्छी थी।
कितने परसेंट लिफ्टिंग जो हो चुकी है?
लिफ्टिंग 70-80% लिफ्टिंग जो मुकम्मल हो चुकी है, थोड़ी बहुत है, वो भी एक दो दिन में वो जो है वो मुकम्मल हो जाएगी।
ਭਾਰਤ ਤੇ ਪਾਕਿਸਤਾਨ ਦੀ ਜੰਗ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ। ਇਹ ਕੋਈ ਨਵੀਂ ਚੀਜ਼ ਨਹੀਂ ਹੈ ਕਿ ਭਾਰਤ ਤੇ ਪਾਕਿਸਤਾਨ ਦੇ ਵਿੱਚ ਜੰਗ ਚੱਲ ਰਹੀ ਹੋਵੇ, ਪਰ ਜਦੋਂ ਤੋਂ ਪਹਿਲਗਾਮ ਦਾ ਹਮਲਾ ਹੋਇਆ ਹੈ, ਉਦੋਂ ਤੋਂ ਹੀ ਇਹ ਜੰਗ ਜਿਹੜੀ ਹੈ ਕਾਫੀ ਵੱਧ ਚੁੱਕੀ ਹੈ। ਜੀ ਹਾਂ, ਬਿਲਕੁਲ, ਜਿੱਥੇ ਵੇਖਿਆ ਜਾ ਰਿਹਾ ਹੈ ਕਿ ਬੀਤੇ ਦਿਨ ਹੀ ਜਿਹੜੇ ਫਿਲਮ ਇੰਡਸਟਰੀ ਦੇ ਨਾਲ ਜੁੜੇ, ਐਂਟਰਟੇਨਮੈਂਟ ਇੰਡਸਟਰੀ ਦੇ ਨਾਲ ਜੁੜੇ ਹੋਏ ਅਦਾਕਾਰ ਸੀਗੇ, ਕੁਝ ਐਕਟ੍ਰੈਸਸ ਸੀਗੇ, ਉਹਨਾਂ ਦੇ ਅਕਾਊਂਟਸ ਜਿਹੜੇ ਨੇ ਭਾਰਤ ਦੇ ਵਿੱਚ ਬੰਦ ਕਰ ਦਿੱਤੇ ਗਏ, ਜਿਸ ਕਰਕੇ ਇਹ ਜਿਹੜੀ ਜੰਗ ਹੈ ਕੇਵਲ ਬਾਰਡਰ ਤੱਕ ਨਹੀਂ ਰਹਿ ਗਈ, ਉਹ ਜੋ ਹੈ ਹੁਣ ਕਾਫੀ ਲੰਬੇ ਸ਼ਬਦੀ ਵਾਰ ਵੀ ਇਸ ਤੇ ਕੀਤੇ ਜਾ ਰਹੇ ਹੈ। ਕੇਵਲ ਗੋਲੀਬਾਰੀ ਦੇ ਨਾਲ ਨਹੀਂ, ਸ਼ਬਦਾਂ ਦੇ ਨਾਲ ਵੀ ਇਸ ਦਾ ਜੰਗ ਛੇੜੀ ਜਾ ਰਹੀ ਹੈ। ਸੋ ਹੁਣ ਇਸ ਨੂੰ ਲੈ ਕੇ ਇੱਕ ਬੇਹੱਦ ਹੀ ਵੱਡੀ ਅਪਡੇਟ ਤੁਹਾਡੇ ਨਾਲ ਜੋ ਸਾਂਝੀ ਕਰ ਰਹੇ ਹਾਂ, ਇਸ ਨੂੰ ਲੈ ਕੇ ਦੇਖਿਆ ਜਾ ਰਿਹਾ ਜਿਹੜੇ ਪਾਕਿਸਤਾਨੀ ਅਦਾਕਾਰ ਇਫਤਿਖਾਰ ਠਾਕੁਰ ਨੇ, ਉਹਨਾਂ ਦੇ ਵੱਲੋਂ ਗਿੱਦੜ ਭਬਕੀ ਦਿੱਤੀ ਗਈ ਹੈ ਭਾਰਤ ਨੂੰ। ਇਫਤਿਖਾਰ ਕਹਿੰਦੇ ਨੇ ਕਿ ਜੇਕਰ ਫਿਜ਼ਾਓਂ ਸੇ ਆਓਗੇ ਤਾਂ ਹਵਾ ਦੇ ਜ਼ਰੀਏ ਤੁਹਾਨੂੰ ਉਡਾ ਦਿੱਤਾ ਜਾਵੇਗਾ, ਸਮੁੰਦਰੀ ਪਾਣੀਆਂ ਦੇ ਰਸਤਿਓਂ ਆਓਗੇ ਤਾਂ ਡੁਬੋ ਦਿੱਤੇ ਜਾਓਗੇ ਤੇ ਜ਼ਮੀਨੀ ਰਸਤਿਓਂ ਆਓਗੇ ਤਾਂ ਦਫਨਾ ਦਿੱਤੇ ਜਾਓਗੇ। ਇਸ ਤਰ੍ਹਾਂ ਦੀ ਗਿੱਦੜ ਭਬਕੀ ਭਾਰਤ ਨੂੰ ਦਿੱਤੀ ਗਈ ਹੈ ਪਾਕਿਸਤਾਨ ਦੇ ਵੱਲੋਂ, ਇਸ ਅਦਾਕਾਰ ਦੇ ਵੱਲੋਂ। ਇਹ ਜਿਹੜੀ ਹੈ ਹੁਣ ਧਮਕੀ ਕਿੱਥੋਂ ਤੱਕ ਜਾਵੇਗੀ, ਇਹ ਤਾਂ ਦੇਖਣ ਵਾਲੀ ਗੱਲ ਰਹੇਗੀ। ਪਰ ਜਿੱਥੇ ਜੰਗ ਹੁਣ ਤੱਕ ਚੱਲ ਰਹੀ ਸੀਗੀ ਬਾਰਡਰ ਤੇ, ਪਰ ਉੱਥੇ ਹੀ ਹੁਣ ਇਹ ਜਿਹੜੀ ਹੈ ਇੰਡਸਟਰੀ ਤੱਕ ਪਹੁੰਚ ਚੁੱਕੀ ਹੈ। ਇੰਡਸਟਰੀ ਤੱਕ ਇਸੇ ਲਈ ਕਿਉਂਕਿ ਬੀਤੇ ਦਿਨ ਕਈ ਵੱਡੇ ਫੈਸਲੇ ਲਿੱਤੇ ਗਏ ਤੇ ਕਈ ਅਕਾਊਂਟਸ ਜਿਹੜੇ ਨੇ ਇੰਡੀਆ ਦੇ ਵਿੱਚ ਬੈਨ ਕਰ ਦਿੱਤੇ ਗਏ ਪਾਕਿਸਤਾਨ ਦੇ ਐਕਟਰ ਐਕਟ੍ਰੈਸ ਦੇ। ਤੇ ਉੱਥੇ ਹੀ ਜਦੋਂ ਹੁਣ ਇਸ ਸਾਰੀਆਂ ਚੀਜ਼ਾਂ ਤੋਂ ਬਾਅਦ ਉੱਥੋਂ ਦੇ ਇੱਕ ਮਸ਼ਹੂਰ ਜਿਹੜੇ ਅਦਾਕਾਰ ਨੇ, ਉਹਨਾਂ ਦੇ ਵੱਲੋਂ ਇੱਕ ਕਾਫੀ ਜਿਹੜਾ ਹੈ ਸ਼ਬਦੀ ਵਾਰ, ਇੱਕ ਗਿੱਦੜ ਭਬਕੀ ਜੋ ਭਾਰਤ ਨੂੰ ਦਿੱਤੀ ਗਈ ਹੈ ਇਫਤਿਖਾਰ ਠਾਕੁਰ ਦੇ ਵੱਲੋਂ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਹੁਣ ਬਵਾਲ ਹੁੰਦਾ ਹੋਇਆ ਵੀ ਨਜ਼ਰ ਆ ਸਕਦਾ ਹੈ। ਹੁਣ ਜਦੋਂ ਉਹਨਾਂ ਦੇ ਵੱਲੋਂ ਇਹ ਸ਼ਬਦ ਜੋ ਬੋਲੇ ਗਏ ਨੇ ਕਿ ਫਿਜ਼ਾਵਾਂ ਦੇ ਰਸਤਿਓਂ ਆਓਗੇ, ਹਵਾ ਦੇ ਰਸਤੋਂ ਆਓਗੇ ਤਾਂ ਉਡਾ ਦਿੱਤੇ ਜਾਓਗੇ, ਸਮੁੰਦਰ ਦੇ ਰਸਤਿਓਂ ਆਓਗੇ ਤਾਂ ਡੁਬੋ ਦਿੱਤੇ ਜਾਓਗੇ ਤੇ ਜ਼ਮੀਨ ਦੇ ਰਸਤਿਓਂ ਆਓਗੇ ਤਾਂ ਕਿਆ ਕਹਿੰਦੇ, ਦਫਨਾ ਦਿੱਤੇ ਜਾਓਗੇ। ਸੋ ਲਗਾਤਾਰ ਇਸ ਨੂੰ ਲੈ ਕੇ ਹੁਣ ਚਰਚਾਵਾਂ ਤੇਜ਼ ਨੇ। ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਭਾਰਤ ਇਸ ਦਾ ਜਵਾਬ ਦੇਵੇਗਾ ਤੇ ਕੌਣ ਜਵਾਬ ਦੇਵੇਗਾ ਤੇ ਐਂਟਰਟੇਨਮੈਂਟ ਇੰਡਸਟਰੀ ਤੋਂ ਇਸ ਦਾ ਕੋਈ ਜਵਾਬ ਦਿੰਦਾ ਹੈ ਜਾਂ ਨਹੀਂ, ਇਹ ਤਾਂ ਹੁਣ ਦੇਖਣ ਵਾਲੀ ਗੱਲ ਰਹੇਗੀ, ਕਿਉਂਕਿ ਇਹ ਜਿਹੜੀ ਜੰਗ ਹੈ, ਸ਼ਬਦੀ ਜੰਗ ਹੈ ਤੇ ਗੋਲੀ ਦੀ ਜੰਗ ਹੈ, ਇਹ ਕਾਫੀ ਤੇਜ਼ ਹੋ ਚੁੱਕੀ ਹੈ। ਇਸ ਭਿਆਨਕ ਅੱਗ ਨੂੰ ਵੇਖ ਕੇ ਤੁਹਾਡੀ ਵੀ ਰੂਹ ਕੰਬ ਉੱਠੇਗੀ, ਲੋਕਾਂ ਦੇ ਦਿਲਾਂ ਦੇ ਵਿੱਚ ਸਹਿਮ ਦਾ ਇੱਕ ਮਾਹੌਲ ਬਣ ਉੱਠੇਗਾ ਤੇ ਨਾਲ ਹੀ ਨਾਲ ਦੇਖੀਏ ਲੋਕਾਂ ਦਾ ਸਾਰਾ ਸਮਾਨ, ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਹੈ। ਇਸ ਅੱਗ ਨੇ ਬਹੁਤ ਕੁਝ ਤਬਾਹ ਕਰ ਦਿੱਤਾ। ਜੀ ਹਾਂ, ਬਿਲਕੁਲ ਅਸੀਂ ਗੱਲ ਕਰ ਰਹੇ ਹਾਂ ਜੋ ਤੁਸੀਂ ਤਸਵੀਰਾਂ 'ਚ ਵੀ ਦੇਖ ਰਹੇ ਹੋ, ਜਿੱਥੇ ਪਰਾਲੀ ਨੂੰ ਅੱਗ ਲੱਗਣ ਤੋਂ ਬਾਅਦ ਕਿੰਨੇ ਸਾਰੇ ਲੋਕ, ਉਹਨਾਂ ਦੇ ਵਿੱਚ ਹਫੜਾ ਤਫੜੀ ਮਚ ਗਈ, ਲੋਕਾਂ ਦਾ ਬਹੁਤ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਇੰਨਾ ਹੀ ਨਹੀਂ, ਲੋਕਾਂ ਦੇ ਘਰ ਦੇ ਕੋਲ ਤੱਕ ਇਹ ਅੱਗ ਪਹੁੰਚ ਗਈ ਹੈ। ਜੀ ਹਾਂ, ਬਿਲਕੁਲ ਅਸੀਂ ਗੱਲ ਕਰ ਰਹੇ ਹਾਂ ਲੁਧਿਆਣਾ ਦੀ। ਲੁਧਿਆਣਾ ਦੇ ਵਿੱਚ ਪੁਲਿਸ ਕਲੋਨੀ ਦੇ ਕੋਲ ਜਦੋਂ ਪਰਾਲੀ ਨੂੰ ਅੱਗ ਲੱਗਦੀ ਹੈ, ਉਸ ਵੇਲੇ ਕਾਫੀ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ, ਕਿਉਂਕਿ ਇਹ ਅੱਗ ਜਿਹੜੀ ਹੈ ਕਾਫੀ ਜ਼ਿਆਦਾ ਲੰਬੀ ਚਲੀ ਜਾਂਦੀ ਹੈ। ਕਿਉਂਕਿ ਦੇਖਿਆ ਜਾ ਰਿਹਾ ਹੈ ਜਿਹੜਾ ਪੁਲਿਸ ਕਲੋਨੀ ਦੇ ਨਜ਼ਦੀਕ ਪੈਂਦੇ ਭਾਮੀਆਂ ਰੋਡ ਦੇ ਮਹਾਜਨ ਵਿਹਾਰ ਦੇ ਕੋਲ ਖੇਤਾਂ ਦੇ ਵਿੱਚ ਪਰਾਲੀ ਨੂੰ ਸਾੜਿਆ ਜਾਂਦਾ ਹੈ। ਜਦੋਂ ਭਿਆਨਕ ਅੱਗ ਲੱਗਦੀ ਹੈ, ਆਸ-ਪਾਸ ਦੇ ਇਲਾਕੇ ਵੀ ਇਸ ਦੇ ਨਾਲ ਪ੍ਰਭਾਵਿਤ ਹੋ ਜਾਂਦੇ ਨੇ। ਇਲਾਕੇ ਦੇ ਵਿੱਚ ਹੜਕੰਪ ਮਚਿਆ ਹੋਇਆ ਦਿਖਾਈ ਦੇ ਰਿਹਾ। ਖੇਤਾਂ ਦੇ ਕੋਲ ਜਿਹੜੇ ਜਿਨ੍ਹਾਂ ਦੇ ਘਰ ਨੇ, ਉਹਨਾਂ ਦੇ ਘਰ ਦੇ ਨਜ਼ਦੀਕ ਤੱਕ ਇੱਕ ਅੱਗ ਪਹੁੰਚ ਜਾਂਦੀ ਹੈ, ਜਿਸ ਤੋਂ ਬਾਅਦ ਡਰ ਤੇ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਉਸ ਤੋਂ ਬਾਅਦ ਦੇਖਿਆ ਜਾਂਦਾ ਹੈ ਫਾਇਰ ਬ੍ਰਿਗੇਡ ਨੂੰ ਮੌਕੇ ਤੇ ਬੁਲਾਇਆ ਜਾਂਦਾ ਹੈ ਤੇ ਫਾਇਰ ਬ੍ਰਿਗੇਡ ਦੇ ਵੱਲੋਂ ਬੜੀ ਹੀ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾਇਆ ਜਾਂਦਾ ਹੈ। ਸੋ ਬਿਲਕੁਲ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਕਾਫੀ ਭਿਆਨਕ ਤਸਵੀਰਾਂ ਨੇ। ਲਗਾਤਾਰ ਦੇਖ ਰਹੇ ਹੋ ਤੁਸੀਂ ਅੱਗ ਦੀਆਂ ਲਪਟਾਂ ਕਿੰਨੀਆਂ ਤੇਜ਼ ਨੇ, ਇੰਨੀਆਂ ਤੇਜ਼ ਲਪਟਾਂ ਨੇ ਕਿ ਘਰ ਤੱਕ ਇਹ ਅੱਗ ਪਹੁੰਚ ਜਾਂਦੀ ਹੈ। ਪਰ ਮੌਕੇ ਤੇ ਫਾਇਰ ਬ੍ਰਿਗੇਡ ਦੀ ਟੀਮ ਪਹੁੰਚ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਦੀ ਹੈ। ਉੱਥੇ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਤੁਹਾਨੂੰ ਇਹ ਸੁਣਾ ਦਿੰਦੇ ਹਾਂ।
ਭਾਜੀ, ਅੱਗ ਲੱਗਣ ਦੀ ਇੱਕ ਘਟਨਾ ਸਾਹਮਣੇ ਆਈ ਹੈ, ਕੀ ਮਾਮਲਾ ਹੈ?
ਇਹ ਜੀ ਸਾਨੂੰ ਇਤਲਾਹ ਮਿਲੀ ਸੀ ਭਾਮੀਆਂ ਮਹਾਜਨ ਵਿਹਾਰ ਦੇ ਵਿੱਚ ਪਰਾਲੀ ਨੂੰ ਅੱਗ ਲੱਗੀ ਹੋਈ ਆ।
ਅੱਛਾ ਜੀ।
ਅਸੀਂ ਉਸੇ ਟਾਈਮ ਇੱਕ ਆਪਣਾ ਫਾਇਰ ਟੈਂਡਰ ਭੇਜਤਾ ਤੇ ਅੱਗ ਤੇ ਕੰਟਰੋਲ ਪਾ ਲਿਆ।
ਸਰ, ਕਿੰਨੀ ਕੁ ਏਰੀਆ ਨੂੰ ਅੱਗ ਸੀਗੀ?
ਤਕਰੀਬਨ ਇਹ 2 ਏਕੜ ਦਾ ਏਰੀਆ ਹੋਣਾ ਵਾ। ਇਹ ਹੁਣ ਹਵਾ ਚੱਲ ਰਹੀ ਸੀ, ਇਹ ਹੁਣ ਅੱਗ ਲੱਗਣ ਦਾ ਕੋਈ ਕਾਰਨ ਸਾਹਮਣੇ ਨਹੀਂ ਆਇਆ ਵੀ ਕੀ ਕਾਰਨ ਹੋ ਸਕਦਾ।
ਹਵਾ ਦੇ ਕਾਰਨ ਅੱਗ ਫੈਲ ਰਹੀ ਸੀ?
ਅੱਗ ਕਾਫੀ ਫੈਲ ਰਹੀ ਸੀ, ਅੱਗ ਤੇ ਕੰਟਰੋਲ ਪਾ ਲਿਆ ਜੀ।
ਤੇ ਕਿੰਨੀਆਂ ਗੱਡੀਆਂ ਲੱਗ ਗਈਆਂ?
ਤੇ ਤਕਰੀਬਨ ਆਪਣੇ ਇੱਕ ਹੀ ਗੱਡੀ ਹੈ, ਇੱਕ ਨਾਲ ਹੀ ਕੰਟਰੋਲ ਹੋ ਗਿਆ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਕੋਈ ਵੀ ਜੀ ਜਾਨੀ ਨੁਕਸਾਨ ਨਹੀਂ ਹੋਇਆ।
ਅੱਛਾ ਜੀ। ਤੇ ਇਹ ਲੱਗੀ ਬੇਸਿਕਲੀ ਪਰਾਲੀ ਨੂੰ ਸੀ?
ਇਹ ਪਰਾਲੀ ਦੇ ਜਿਵੇਂ ਹੁਣ ਆਪਾਂ ਕਣਕ ਵੱਢ ਲੈਂਦੇ ਹਾਂ, ਉਦੋਂ ਬਾਅਦ ਤੂੜੀ ਬਣਾ ਲੈਂਦੇ, ਉਹਦੇ ਵੱਢ ਜਿਹਨੂੰ ਟੰਡਿਆਂ ਨੂੰ ਅੱਗ ਲੱਗੀ ਸੀ ਇਕੱਲੀ।
ਤੇ ਪਤਾ ਲੱਗਿਆ ਕਿ ਲਾਈ ਗਈ ਹੈ ਕਿ ਸ਼ਾਰਟ ਸਰਕਟ ਵਗੈਰਾ ਨਾਲ?
ਇਹ ਵੀਰੇ ਹੁਣ ਅੱਜ ਹਵਾ ਚੱਲ ਰਹੀ ਸੀ, ਕੁਝ ਪੂਰਾ ਕਹਿ ਨਹੀਂ ਸਕਦੇ ਵੀ ਲਾਈ ਆ ਜਾਂ ਲੱਗੀ ਆ, ਇਹਦੇ ਬਾਰੇ ਕੋਈ ਕਨਫਰਮ ਨਹੀਂ ਹੈਗਾ।